ਜਿਹਨੂੰ ਅਨੰਦਪੁਰ ਸਾਹਿਬ ਜੀ ਥਾਂ ਮਿਲ ਜੇ।
ਥਾਂ ਮਿਲ ਜੇ, ਜਿਹਨੂੰ ਅਨੰਦਪੁਰ ਸਾਹਿਬ ਜੀ ਥਾਂ ਮਿਲ ਜੇ। ਵਿਸ਼ਾਲ ਅਮਰੀਕਾ ਤੇ ਗੁਰਭੇਜ ਕੈਨੇਡਾ। ਨਦੋਰ ਵਾਲੇ ਨਿੱਕੇ ਦੀਆਂ ਅਗਲੀਆਂ ਤਿੰਨ ਜਗਜੀਤ ਪੰਜ ਹਜ਼ਾਰ ਦੀਆਂ ਨੇ। ਜਗਜੀਤ ਢਿੱਲੋਂ ਕਹਿੰਦਾ ਪੰਜ ਹਜ਼ਾਰ ਦੀਆਂ, ਪਰ ਗੁਰਦਿੱਤ ਦਾ ਕੋਈ ਤੋੜ ਨਹੀਂ, ਇਹਦੇ ਜਿਹਾ ਕੋਈ ਹੋਰ ਨਹੀਂ। ਇਹ ਗੁਰਦਿੱਤਾ, ਇਹ ਗੁਰਦਿੱਤਾ, ਇਹ ਟਾਰਜਨ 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 ਟਾਰਜਨ, ਇਹ ਕਰ ਗਿਆ ਕਮਾਲ। ਬੱਲੇ ਬੱਲੇ ਬੱਲੇ।
ਇੱਧਰ ਹਾਂ, ਹੁਣ ਗੱਗੋ ਬੂਹੇ 'ਚ ਬਾਬਾ ਜੀ ਸਾਹਨ ਭਿੜਿਆ ਵੀਰ ਖਾਲਸਾ ਵਾਲਿਓ, ਸਾਹਨ ਨਾਲ ਸਾਹ ਨਹੀਂ ਭਿੜ ਸਕਦਾ, ਸੱਪ ਦੀ ਖੁੱਡ 'ਚ ਸੱਪ ਹੀ ਵੜ ਸਕਦਾ, ਚੂਹੇ 'ਚ।
ਤੇ ਉਸਤਾਦ ਜੀ, ਆ ਮੁੰਡਾ ਇਸ ਸਾਲ ਮੇਜਰ ਲੀਗ ਦੇ ਵਿੱਚ ਸਿਰਾ ਕਰਾ ਕੇ ਆਇਆ ਹੈ।
ਸਿੱਧਾ ਸਿੱਧਾ ਕਹਿੰਦੇ ਵੀ ਉਹਨੇ ਜੋੜ ਜੋੜ ਕੇ ਪਾ ਦੀਆਂ ਨਿਸ਼ਾਨ। ਛੇ ਸੱਤ ਸੌ ਕੌਡੀ ਪਾਉਣੀ ਕਿਤੇ ਸੌਖੀ ਨਹੀਂ, ਕਿਤੇ ਸੌਖੀ ਨਹੀਂ। ਆਹ ਨਿੱਕਾ ਨੰਦੋਰ ਵਾਲਾ ਮੇਰੇ ਮਿੱਤਰੋ, ਬਾਜੂ ਉਸਤਾਦ ਮਾਨ ਕਰਦਾ ਹੈ, ਬੱਲੋ ਮਾਨ ਕਰਦਾ ਹੈ। ਗੱਗੋ ਬੋਏ ਦੀ ਧਰਤੀ ਹੈ, ਦੁਨੀਆ ਦਾ ਵੱਡਾ ਇਕੱਠ ਹੈ। ਇਹ ਹੈ ਨੌਜਵਾਨ ਗੁਰਦਿੱਤ, ਕਿਸ਼ਨਗੜ੍ਹ ਪਿੰਡ ਹੈ,
ਤਾੜੀਆਂ ਵੱਜਦੀਆਂ, ਤਾੜੀਆਂ ਵੱਜਦੀਆਂ। ਬੇਨਤੀ ਹੈ, ਜਾਂਗਲਾ ਟੱਪ ਕੇ ਅੰਦਰ ਨਾ ਕੋਈ ਆਇਓ, ਇਹ ਬੇਨਤੀ ਧਿਆਨ ਰੱਖਿਓ ਭਰਾ ਬਣ ਕੇ। ਲੈ ਵੀ ਸ਼ੀਲੂ ਤੇਰਾ ਪਹਿਲਾ ਇਕੱਤੀ ਸੌ ਦਾ, ਜੱਗਾ ਬੈਲਜੀਅਮ ਆ, ਭੱਗੂ ਬੈਲਜੀਅਮ ਕਹਿੰਦੇ ਇਕੱਤੀ ਸੌ ਦਾ। ਪਰ ਇੱਧਰ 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 ਆ ਡੀਟੀਓ ਆ ਸਵਾਦ ਬਾਈ ਦਾ, ਇੱਧਰ ਡੀਟੀਓ ਤੇ ਉਧਰ ਗੁਰਦਿੱਤ। ਅੱਜ ਇਹ ਵੀ ਚਲਾਨ ਕੱਟਣ ਨੂੰ ਫਿਰਦਾ ਹੈ।
ਇਹ ਪੰਜਾਬ ਦੀ ਧਰਤੀ ਹੈ। ਆ ਮੁੰਨਾ ਖੋਜੇ ਵਾਲੀਆ ਸਾਹਮਣੇ ਖੇਡ ਮੈਦਾਨ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਨੇ ਮੁੰਨਿਆ, ਹਿੱਕ ਵਿੱਚ ਵੱਜਣਾ ਪੈਣਾ ਨੌਜਵਾਨਾਂ, ਐਦਾਂ ਨਹੀਂ ਗੱਲ ਟਿਕਾਣੇ ਲੱਗਣੀ, ਹਿੱਕ ਵਿੱਚ ਵੱਜਣਾ ਪੈਣਾ। ਸ਼ੀਲੂ ਤਿਆਰ ਹੈ, ਪ੍ਰੀਤ ਤਿਆਰ ਹੈ, ਨਾਲ ਗੁਰਦਿੱਤ। ਪੰਗਾ ਪੈ ਗਿਆ ਖਡੂਰ ਸਾਹਿਬੀਏ ਨਾਲ ਗੁਰਦਿੱਤ ਤੇ ਮੁੰਨਾ ਖੋਜੇ ਵਾਲੀਆ। ਮੇਰੇ ਮਿੱਤਰੋ, ਖੇਡ ਕਬੱਡੀ ਦਾ ਟਾਰਜਨ ਆਓ ਸਾਹਮਣੇ ਕਹਿੰਦੇ ਮੁੰਨਾ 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 ਮੁੰਨਾ, ਤਾੜੀਆਂ ਮਾਰ ਦਿਓ ਇੱਕ ਵਾਰੀ ਦਰਸ਼ਕ ਵੀਰੋ। ਨੰਬਰ ਮੁੰਨਾ ਖੋਜੇ ਵਾਲੀ ਆਵਾਜ਼ ਜਿਉਂਦਾ ਰਹੇ ਨੌਜਵਾਨ। ਲੈ ਵੀ ਚੱਬੇ ਵਾਲਿਆ
ਜੱਗੂ ਤੁਰਿਆ ਆਉਂਦਾ, ਇਹ ਦੁਨੀਆ ਦਾ ਕਹਿੰਦੇ ਟੌਪ ਦਾ ਰੇਡਰ ਹੈ। ਹਰਿਆਣੇ ਵਾਲਿਆ ਕਰਾ ਦੇ, ਬਹਿ ਜਾ ਬਹਿ ਜਾ। ਦਰਸ਼ਕ ਬੜੀ ਦੂਰ ਦੂਰ ਤੋਂ ਦੇਖਣ ਆਏ ਆ, ਆ ਬੜੀ ਦੂਰ ਦੂਰ ਤੋਂ ਦੇਖਣ ਆਏ ਆ ਤੇ ਬੈਲਜੀਅਮ ਵਾਲੇ ਭਰਾਵਾਂ ਨੇ ਬੜੇ ਪਿਆਰ ਦੇ ਨਾਲ ਸੱਦਿਆ। ਅੱਜ ਗੁਰਦਿੱਤਾ ਗੁਰਦਿੱਤਾ ਗੁਰਦਿੱਤਾ, ਇਹਨੂੰ ਟਾਰਜਨ ਕਹਿੰਦੀ ਦੁਨੀਆ, ਇਹ ਕਰੂ ਕਮਾਲ। ਬੱਲੇ ਬੱਲੇ ਹੋ ਜਾਣੀ ਹੈ, ਬੱਲੇ ਬੱਲੇ ਹੋ ਗਈ ਹੈ, ਬੱਲੇ ਬੱਲੇ ਹੋ ਗਈ ਹੈ। ਪਰ ਇੱਧਰ ਜੱਗੂ ਕਮਾਲ ਕਰ ਗਿਆ।
ਵਾਹ, ਜਦੋਂ ਖਿਡਾਰੀ ਖਿਡਾਰੀ ਦੀ ਸਿਫਤ ਕਰਦਾ ਨਾ ਫਿਰ ਗੱਲਾਂ ਹੋਰ ਹੀ ਹੁੰਦੀਆਂ। ਇਹ ਸੋਨੀ ਬਠਲੇ ਦੀ ਟੀਮ ਲਈ ਖੇਡ ਆਇਆ, ਰਿੰਕੂ ਸਮਰੇ ਦੀ ਟੀਮ ਲਈ ਖੇਡ ਆਇਆ, ਅਮਰ ਰਹੇਜੇ ਹੋਰਾਂ ਨੇ ਮਾਨ ਬਖਸ਼ਿਆ, ਬਾਜ ਬੇਲਜੀਅਮ ਮੰਗੇ ਠਵਾਲ ਹੋਰਾਂ ਨੇ। ਆਓ ਸਾਹਮਣੇ ਕਬੱਡੀ ਪੈ ਰਹੀ ਹੈ। ਇਹ ਹੈ ਨੌਜਵਾਨ ਸਾਬਾ ਕੀੜੀ ਅਫਗਾਨੇ ਵਾਲਾ ਮਨਜੀਤ ਕੈਨੇਡਾ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਗੁਰਦਿੱਤ ਲੱਗ ਜਰਾ ਖੁੱਲਾ ਜਿਹਾ ਹੋ ਕੇ ਨੌਜਵਾਨ, ਸਵਾਦ ਵੇਖੀਏ ਖੇਡ ਕਬੱਡੀ ਦਾ। ਕੌਣ ਆ ਗਿਆ?
ਮੇਰੀ ਖੁੱਲ ਗਈ ਪਟੱਕ ਦੇਣੇ ਅੱਖ ਨਹੀਂ ਗਲੀ ਦੇ ਵਿੱਚੋਂ ਕੌਣ ਲੰਘਿਆ। ਕਿਉਂ ਮਨਜੀਤ, ਥੋੜਾ ਹੁੰਦਾ ਨਾ ਅੰਦਰ ਦਿਲ ਦੇ ਅੰਦਰ ਕੁਝ ਨਾ ਕੋਈ ਤਾਂ ਹੁੰਦਾ ਹੀ ਆ ਯਾਰ। ਲੈ ਵੀ ਬਲੇਰਾਂ ਵਾਲਿਆ, ਪਰ ਜਦੋਂ ਮੈਚ ਜਿੱਤਣਾ ਹੋਵੇ ਕਈ ਵਾਰੀ ਭਾਈ ਫੜਨੇ ਪੈਂਦੇ ਆ ਕਬੱਡੀ ਇਦਾਂ ਦੀਆਂ ਸੋਹਣਿਆ। ਕਿਉਂ ਦੀਪ ਐਵੇਂ ਹੀ ਆ ਨਾ ਫਿਰ। ਆਹ ਸਾਹਮਣੇ ਮੁਕਾਬਲਾ ਸਿਰੇ ਦਾ ਚੱਲਦਾ। ਇਹ ਕਹਿੰਦੇ ਨੌਜਵਾਨ ਬੁੱਢੇ ਥੇ ਵਾਲੇ ਅਨੂ ਦੇ ਪਿੰਡਾਂ ਦਾ, ਉਧਰ ਗੁਰਦਿੱਤ ਤਿਆਰ ਆ ਫਤਿਹਬਾਦੀ ਕੰਮੋਂ ਦਾ ਚੰਡਿਆ ਹੋਇਆ ਲੱਗ ਗਿਆ ਖੁੱਲ ਕੇ। ਆਹ ਸਾਹਮਣੇ ਪਟਾਕੇ ਅਮਰੀਕਾ ਖੇਡਦਾ, ਵੱਡੀ ਗੱਡੀ ਸਨਮਾਨ ਵਿੱਚ ਮਿਲੀ ਆ। ਪਰ ਕਹਿੰਦੇ ਸੁਖਮਨ ਬਿਆਸ ਸਮੁੱਚੇ ਨਗਰ ਨਾਲ ਮਿਲ ਕੇ ਸੱਦੇ ਦੇ ਰਿਹਾ। ਇਧਰ ਬਰਿੰਦਰ ਝਬਾਲ ਤੋਂ ਸਾਡੇ ਵੀਰ ਨੇ, ਗੁਰਦਿੱਤ ਫੇਰ ਮੂਹਰੇ ਹੋ ਗਿਆ ਮੇਰੇ ਮਿੱਤਰੋ, ਬਿਆਸ ਪਿੰਡ ਵਾਲਾ ਗੱਭਰੂ। ਇਧਰ ਕਹਿੰਦੇ ਦੁੱਲਾ ਤੇ ਗੱਲਾਂ ਜੋਬਨ ਦੀਆਂ ਹੁੰਦੀਆਂ, ਗੱਲਾਂ ਸੁਖਮਨ ਦੀਆਂ ਹੁੰਦੀਆਂ। ਇਹ ਕਹਿੰਦੇ ਗੁਰਦਿੱਤ ਹੈ। ਉਧਰ ਦੀਪ ਪੈਸੇ ਪਹੁੰਚਦੇ ਹੋ ਗਏ ਵੀਰਾ, ਬਹੁਤ ਪੁਰਸ਼ੋ ਤੁਹਾਡੇ ਤੋਂ ਵੀ ਮਾਫੀ ਹੈ, ਤੁਸੀਂ ਵੱਡੇ, ਤੁਹਾਡੇ ਬਹੁਤ ਵੱਡੇ ਆਸ਼ੀਰਵਾਦ ਨੇ। ਆਓ ਸਾਹਮਣੇ ਰੇਸ਼ਮ ਚੰਬੇ ਵਾਲਾ ਕਬੱਡੀ ਪਾ ਰਿਹਾ, ਰਮਨ ਕਰੀ ਖਾਂ ਸੋਹਣਿਆ ਗੱਲ, ਆਹ ਰੇਸ਼ਮ ਚੰਬੇ ਵਾਲਾ ਕਬੱਡੀ ਪਾ ਰਿਹਾ।
ਲਓ ਉਧਰ ਕਬੱਡੀ ਪੈ ਗਈ ਇਧਰਲੇ ਪਾਸੇ। ਆਹ ਮੇਰੇ ਵਾਲੇ ਲਵਲੀ ਦੀ ਰਿਸ਼ਤੇਦਾਰੀ ਵੱਡੀ ਆ, ਪਰ ਇੱਧਰ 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 ਆ ਗੁਰਦਿੱਤਾ ਜਿਹਨੇ ਰੇਡਰ ਮੂਹਰੇ ਕੰਧ ਕੱਢੀ ਹੈ, ਇਹ ਗੁਰਦਿੱਤਾ ਹੈ। ਮੇਰੇ ਵਾਲਿਆ ਰਿਸ਼ਤੇਦਾਰੀ ਬਹੁਤ ਵੱਡੀ ਹੈ। ਸਾਰਿਆਂ ਭਰਾਵਾਂ ਦਾ ਅੱਜ ਟੀਮਾਂ ਵੱਡੇ ਪੱਧਰ ਤੇ ਸਪਾਂਸਰ ਕੀਤੀਆਂ ਆਈਆਂ ਨੇ। ਸਾਦਾ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਦਾ, ਜਗਜੀਤ ਢੱਲੋ, ਜ਼ਿੰਮੇਵਾਰੀਆਂ ਵੱਡੀਆਂ। ਆ ਚੰਦਰਿਆ ਦੇਖ ਲੈ ਸਵਾਦ ਵੱਜੀ ਜਾਂਦਾ ਹੈ। ਔਰ ਕਬੱਡੀ ਹਰ ਰੇਡ ਤੇ ਆ ਮਾਇਆ ਲੱਗਦੀ ਰੇਡਰ ਭਾਈ ਦਾ।
ਇਹ ਮਾਇਆ ਲੱਗਦੀ ਮੇਲਾ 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 ਗਗੋਬੇ ਦਾ, ਅਸ਼ਕੇ ਅਸ਼ਕੇ ਕਰਦਾ ਮੇਲਾ ਗਗੋਬੇ ਦਾ, ਅਸ਼ਕੇ ਅਸ਼ਕੇ ਕਰਦਾ। ਇਹ ਗੁਰਦਿੱਤ ਹੈ, ਇਹ ਗੁਰਦਿੱਤ ਹੈ ਬਸਰਾ ਬ੍ਰਦਰ ਦਾ ਚਹੇਤਾ। ਅਗਲੀ ਰੇਡ ਕਹਿੰਦੇ ਨੌਜਵਾਨ ਅਮਰਤ ਪੱਟੀ ਵਾਲਾ ਕਬੱਡੀ ਪਾ ਰਿਹਾ। ਸਾਰੀ ਸੰਗਤ ਦਾ ਵੱਡੇ ਪੱਧਰ ਤੇ ਧੰਨ
ਹੈ ਮਾਮਾ ਦੇ ਨਾਲ ਹੀ ਸਾਰਾ ਕੁਝ ਹੁੰਦਾ ਹੈ। ਇਹ ਮਾਪਿਆਂ ਨੂੰ ਪਤਾ ਲੈ ਵੀ ਬਗੇਲ ਨਜ਼ਾਰੇ ਵੱਜੀ ਜਾਂਦੇ ਆ ਅੱਜ ਦੇ ਖੇਡ ਮੇਲੇ ਦੇ ਵੀ। ਇੱਧਰ ਦੇਖਦੇ ਆ ਨਿੱਕੇ ਨਦੌਰ ਦੀਆਂ ਤਿੰਨਾਂ ਤੇ ਪੰਜ ਹਜ਼ਾਰ ਸੀਗਾ, ਤਿੰਨ ਹੋ ਗਈਆਂ, ਤਿੰਨ ਕਬੱਡੀਆਂ ਪੈ ਗਈਆਂ।
ਜਿਹੜੇ ਜਿਹੜੇ ਪੈਸੇ ਆ ਜਗਜੀਤ ਪਾਜੀ, ਉਹ ਆਪਣੇ ਪੈਸੇ ਦੇਣ ਵਾਲੇ ਰਹਿੰਦੇ, ਆਪਾਂ ਬਾਅਦ ਚ ਦੇ ਦਿਆਂਗੇ ਪਲੀਜ਼।
ਗੁਰਪੇਜ
ਸ਼ੀਲ ਸ਼ੀਲੂ ਦੇ ਔਰ ਸਾਹਮਣੇ ਆਹ ਗੁਰਦਿੱਤ ਮੇਰੇ ਮਿੱਤਰੋ ਖੇਡ ਮੈਦਾਨ ਵਿੱਚ ਸੁਖਮਨ ਤੇ ਨਾਲ ਗੱਲਾਂ ਦੁਨੀਆ ਵਿੱਚ ਹੋਈਆਂ ਪਈਆਂ।
ਨਿੱਕਾ ਨਦੌਰ
ਅਰਸ਼ ਦੇ ਜਿਹੜੇ ਜੱਫੇ ਦਾ ਉਹ ਦਾ
ਉਸਤਾਦ ਜੀ ਆ ਮੁੰਡਾ ਇਸ ਸਾਲ ਮੇਜਰ ਲੀਗ ਦੇ ਵਿੱਚ ਸਿਰਾ ਕਰਾ ਕੇ ਆਇਆ ਹੈ।
ਸਿੱਧਾ ਸਿੱਧਾ ਕਹਿੰਦੇ ਵੀ ਉਹਨੇ ਜੋੜ ਜੋੜ ਕੇ ਪਾ ਦੀਆਂ ਨਿਸ਼ਾਨ। ਛੇ ਸੱਤ ਸੌ ਕੌਡੀ ਪਾਉਣੀ ਕਿਤੇ ਸੌਖੀ ਨਹੀਂ, ਕਿਤੇ ਸੌਖੀ ਨਹੀਂ। ਆਹ ਨਿੱਕਾ ਨੰਦੋਰ ਵਾਲਾ ਮੇਰੇ ਮਿੱਤਰੋ ਬਾਜੂ ਉਸਤਾਦ ਮਾਨ ਕਰਦਾ, ਬੱਲੋ ਮਾਨ ਕਰਦਾ, ਗੱਗੋ ਬੋਏ ਦੀ ਧਰਤੀ ਹੈ, ਦੁਨੀਆ ਦਾ ਵੱਡਾ ਇਕੱਠ ਹੈ। ਇਹ ਹੈ ਨੌਜਵਾਨ ਗੁਰਦਿੱਤ, ਕਿਸ਼ਨਗੜ੍ਹ ਪਿੰਡ ਹੈ।
ਤਾੜੀਆਂ ਵੱਜਦੀਆਂ, ਤਾੜੀਆਂ ਵੱਜਦੀਆਂ। ਬੇਨਤੀ ਹੈ ਜਾਂਗਲਾ ਟੱਪ ਕੇ ਅੰਦਰ ਨਾ ਕੋਈ ਆਇਓ, ਇਹ ਬੇਨਤੀ ਧਿਆਨ ਰੱਖਿਓ ਭਰਾ ਬਣ ਕੇ। ਲੈ ਵੀ ਸ਼ੀਲੂ ਤੇਰਾ ਪਹਿਲਾ ਇਕੱਤੀ ਸੌ ਦਾ, ਜੱਗਾ ਬੈਲਜੀਅਮ ਆ ਭੱਗੂ ਬੈਲਜੀਅਮ ਕਹਿੰਦੇ ਇਕੱਤੀ ਸੌ ਦਾ। ਪਰ ਇੱਧਰ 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 ਆ ਡੀਟੀਓ ਆ ਸਵਾਦ ਬਾਈ ਦਾ, ਇੱਧਰ ਡੀਟੀਓ ਤੇ ਉਧਰ ਗੁਰਦਿੱਤ ਅੱਜ ਇਹ ਵੀ ਚਲਾਨ ਕੱਟਣ ਨੂੰ ਫਿਰਦਾ ਹੈ।
ਇਹ ਪੰਜਾਬ ਦੀ ਧਰਤੀ ਹੈ। ਆ ਮੁੰਨਾ ਖੋਜੇ ਵਾਲੀਆ ਸਾਹਮਣੇ ਖੇਡ ਮੈਦਾਨ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਨੇ ਮੁੰਨਿਆ, ਹਿੱਕ ਵਿੱਚ ਵੱਜਣਾ ਪੈਣਾ ਨੌਜਵਾਨਾਂ, ਐਦਾਂ ਨਹੀਂ ਗੱਲ ਟਿਕਾਣੇ ਲੱਗਣੀ, ਹਿੱਕ ਵਿੱਚ ਵੱਜਣਾ ਪੈਣਾ। ਸ਼ੀਲੂ ਤਿਆਰ ਹੈ, ਪ੍ਰੀਤ ਤਿਆਰ ਹੈ, ਨਾਲ ਗੁਰਦਿੱਤ। ਪੰਗਾ ਪੈ ਗਿਆ ਖਡੂਰ ਸਾਹਿਬੀਏ ਨਾਲ ਗੁਰਦਿੱਤ ਤੇ ਮੁੰਨਾ ਖੋਜੇ ਵਾਲੀਆ। ਮੇਰੇ ਮਿੱਤਰੋ, ਖੇਡ ਕਬੱਡੀ ਦਾ ਟਾਰਜਨ ਆਓ ਸਾਹਮਣੇ ਕਹਿੰਦੇ ਮੁੰਨਾ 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 ਮੁੰਨਾ, ਤਾੜੀਆਂ ਮਾਰ ਦਿਓ ਇੱਕ ਵਾਰੀ ਦਰਸ਼ਕ ਵੀਰੋ। ਨੰਬਰ ਮੁੰਨਾ ਖੋਜੇ ਵਾਲੀ ਆਵਾਜ਼ ਜਿਉਂਦਾ ਰਹੇ ਨੌਜਵਾਨ। ਲੈ ਵੀ ਚੱਬੇ ਵਾਲਿਆ
ਜੱਗੂ ਤੁਰਿਆ ਆਉਂਦਾ, ਇਹ ਦੁਨੀਆ ਦਾ ਕਹਿੰਦੇ ਟੌਪ ਦਾ ਰੇਡਰ ਹੈ। ਹਰਿਆਣੇ ਵਾਲਿਆ ਕਰਾ ਦੇ ਬਹਿ ਜਾ ਬਹਿ ਜਾ। ਦਰਸ਼ਕ ਬੜੀ ਦੂਰ ਦੂਰ ਤੋਂ ਦੇਖਣ ਆਏ ਆ, ਆ ਬੜੀ ਦੂਰ ਦੂਰ ਤੋਂ ਦੇਖਣ ਆਏ ਆ ਤੇ ਬੈਲਜੀਅਮ ਵਾਲੇ ਭਰਾਵਾਂ ਨੇ ਬੜੇ ਪਿਆਰ ਦੇ ਨਾਲ ਸੱਦਿਆ। ਅੱਜ ਗੁਰਦਿੱਤਾ ਗੁਰਦਿੱਤਾ ਗੁਰਦਿੱਤਾ, ਇਹਨੂੰ ਟਾਰਜਨ ਕਹਿੰਦੀ ਦੁਨੀਆ, ਇਹ ਕਰੂ ਕਮਾਲ, ਬੱਲੇ ਬੱਲੇ ਹੋ ਜਾਣੀ ਹੈ, ਬੱਲੇ ਬੱਲੇ ਹੋ ਗਈ ਹੈ, ਬੱਲੇ ਬੱਲੇ ਹੋ ਗਈ ਹੈ। ਪਰ ਇੱਧਰ ਜੱਗੂ ਕਮਾਲ ਕਰ ਗਿਆ।
ਵਾਹ, ਜਦੋਂ ਖਿਡਾਰੀ ਖਿਡਾਰੀ ਦੀ ਸਿਫਤ ਕਰਦਾ ਨਾ ਫਿਰ ਗੱਲਾਂ ਹੋਰ ਹੀ ਹੁੰਦੀਆਂ। ਇਹ ਸੋਨੀ ਬਠਲੇ ਦੀ ਟੀਮ ਲਈ ਖੇਡ ਆਇਆ, ਰਿੰਕੂ ਸਮਰੇ ਦੀ ਟੀਮ ਲਈ ਖੇਡ ਆਇਆ, ਅਮਰ ਰਹੇਜੇ ਹੋਰਾਂ ਨੇ ਮਾਨ ਬਖਸ਼ਿਆ, ਬਾਜ ਬੈਲਜੀਅਮ ਮੰਗੇ ਠਵਾਲ ਹੋਰਾਂ ਨੇ। ਆਓ ਸਾਹਮਣੇ ਕਬੱਡੀ ਪੈ ਰਹੀ ਹੈ। ਇਹ ਹੈ ਨੌਜਵਾਨ ਸਾਬਾ ਕੀੜੀ ਅਫਗਾਨੇ ਵਾਲਾ ਮਨਜੀਤ ਕੈਨੇਡਾ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਗੁਰਦਿੱਤ ਲੱਗ ਜਰਾ ਖੁੱਲਾ ਜਿਹਾ ਹੋ ਕੇ ਨੌਜਵਾਨ, ਸਵਾਦ ਵੇਖੀਏ ਖੇਡ ਕਬੱਡੀ ਦਾ। ਕੌਣ ਆ ਗਿਆ? ਮੇਰੀ ਖੁੱਲ ਗਈ ਪਟੱਕ ਦੇਣੇ ਅੱਖ ਨਹੀਂ ਗਲੀ ਦੇ ਵਿੱਚੋਂ ਕੌਣ ਲੰਘਿਆ? ਕਿਉਂ ਮਨਜੀਤ, ਥੋੜਾ ਹੁੰਦਾ ਨਾ ਅੰਦਰ ਦਿਲ ਦੇ ਅੰਦਰ ਕੁਝ ਨਾ ਕੋਈ ਤਾਂ ਹੁੰਦਾ ਹੀ ਆ ਯਾਰ। ਲੈ ਵੀ ਬਲੇਰਾਂ ਵਾਲਿਆ, ਪਰ ਜਦੋਂ ਮੈਚ ਜਿੱਤਣਾ ਹੋਵੇ ਕਈ ਵਾਰੀ ਭਾਈ ਫੜਨੇ ਪੈਂਦੇ ਆ ਕਬੱਡੀ ਇਦਾਂ ਦੀਆਂ ਸੋਹਣਿਆ। ਕਿਉਂ ਦੀਪ ਐਵੇਂ ਹੀ ਆ ਨਾ ਫਿਰ। ਆਹ ਸਾਹਮਣੇ ਮੁਕਾਬਲਾ ਸਿਰੇ ਦਾ ਚੱਲਦਾ। ਇਹ ਕਹਿੰਦੇ ਨੌਜਵਾਨ ਬੁੱਢੇ ਥੇ ਵਾਲੇ ਅਨੂ ਦੇ ਪਿੰਡਾਂ ਦਾ। ਉਧਰ ਗੁਰਦਿੱਤ ਤਿਆਰ ਆ, ਫਤਿਹਬਾਦੀ ਕੰਮੋਂ ਦਾ ਝੰਡਿਆ ਹੋਇਆ ਲੱਗ ਗਿਆ ਖੁੱਲ ਕੇ। ਆਹ ਸਾਹਮਣੇ ਪਟਾਕੇ ਅਮਰੀਕਾ ਖੇਡਦਾ, ਵੱਡੀ ਗੱਡੀ ਸਨਮਾਨ ਵਿੱਚ ਮਿਲੀ ਆ। ਪਰ ਕਹਿੰਦੇ ਸੁਖਮਨ ਬਿਆਸ ਜਿਹਨੂੰ ਅਨੰਦਪੁਰ ਸਾਹਿਬ ਜੀ ਥਾਂ ਮਿਲ ਜੇ।
ਥਾਂ ਮਿਲ ਜੇ, ਜਿਹਨੂੰ ਅਨੰਦਪੁਰ ਸਾਹਿਬ ਜੀ ਥਾਂ ਮਿਲ ਜੇ। ਵਿਸ਼ਾਲ ਅਮਰੀਕਾ ਤੇ ਗੁਰਭੇਜ ਕੈਨੇਡਾ, ਨਦੋਰ ਵਾਲੇ ਨਿੱਕੇ ਦੀਆਂ ਅਗਲੀਆਂ ਤਿੰਨ, ਜਗਜੀਤ ਪੰਜ ਹਜ਼ਾਰ ਦੀਆਂ ਨੇ। ਜਗਜੀਤ ਢਿੱਲੋਂ ਕਹਿੰਦਾ ਪੰਜ ਹਜ਼ਾਰ ਦੀਆਂ, ਪਰ ਗੁਰਦਿੱਤ ਦਾ ਕੋਈ ਤੋੜ ਨਹੀਂ, ਇਹਦੇ ਜਿਹਾ ਕੋਈ ਹੋਰ ਨਹੀਂ। ਇਹ ਗੁਰਦਿੱਤਾ, ਇਹ ਗੁਰਦਿੱਤਾ, ਇਹ ਟਾਰਜਨ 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 ਟਾਰਜਨ, ਇਹ ਕਰ ਗਿਆ ਕਮਾਲ, ਬੱਲੇ ਬੱਲੇ ਬੱਲੇ।
ਇੱਧਰ ਹਾਂ, ਹੁਣ ਗੱਗੋ ਬੂਹੇ 'ਚ ਬਾਬਾ ਜੀ ਸਾਹਨ ਭਿੜਿਆ ਵੀਰ ਖਾਲਸਾ ਵਾਲਿਓ, ਸਾਹਨ ਨਾਲ ਸਾਹ ਨਹੀਂ ਭਿੜ ਸਕਦਾ, ਸੱਪ ਦੀ ਖੁੱਡ 'ਚ ਸੱਪ ਹੀ ਵੜ ਸਕਦਾ, ਚੂਹੇ 'ਚ ਸਮੁੱਚੇ ਨਗਰ ਨਾਲ ਮਿਲ ਕੇ ਸੱਦੇ ਦੇ ਰਿਹਾ।
ਤੇ
ਇਧਰ ਬਰਿੰਦਰ ਝਬਾਲ ਤੋਂ ਸਾਡੇ ਵੀਰ ਨੇ, ਗੁਰਦਿੱਤ ਫੇਰ ਮੂਹਰੇ ਹੋ ਗਿਆ ਮੇਰੇ ਮਿੱਤਰੋ, ਬਿਆਸ ਪਿੰਡ ਵਾਲਾ ਗੱਭਰੂ। ਇਧਰ ਕਹਿੰਦੇ ਦੁੱਲਾ ਤੇ ਗੱਲਾਂ ਜੋਬਨ ਦੀਆਂ ਹੁੰਦੀਆਂ, ਗੱਲਾਂ ਸੁਖਮਨ ਦੀਆਂ ਹੁੰਦੀਆਂ। ਇਹ ਕਹਿੰਦੇ ਗੁਰਦਿੱਤ ਹੈ। ਉਧਰ ਦੀਪ ਪੈਸੇ ਪਹੁੰਚਦੇ ਹੋ ਗਏ ਵੀਰਾ, ਬਹੁਤ ਪੁਰਸ਼ੋ ਤੁਹਾਡੇ ਤੋਂ ਵੀ ਮਾਫੀ ਹੈ, ਤੁਸੀਂ ਵੱਡੇ, ਤੁਹਾਡੇ ਬਹੁਤ ਵੱਡੇ ਆਸ਼ੀਰਵਾਦ ਨੇ। ਆਓ ਸਾਹਮਣੇ ਰੇਸ਼ਮ ਚੰਬੇ ਵਾਲਾ ਕਬੱਡੀ ਪਾ ਰਿਹਾ, ਰਮਨ ਕਰੀ ਖਾਂ ਸੋਹਣਿਆ ਗੱਲ, ਆਹ ਰੇਸ਼ਮ ਚੰਬੇ ਵਾਲਾ ਕਬੱਡੀ ਪਾ ਰਿਹਾ।
ਲਓ ਉਧਰ ਕਬੱਡੀ ਪੈ ਗਈ ਇਧਰਲੇ ਪਾਸੇ। ਆਹ ਮੇਰੇ ਵਾਲੇ ਲਵਲੀ ਦੀ ਰਿਸ਼ਤੇਦਾਰੀ ਵੱਡੀ ਆ, ਪਰ ਇੱਧਰ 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 ਆ ਗੁਰਦਿੱਤਾ ਜਿਹਨੇ ਰੇਡਰ ਮੂਹਰੇ ਕੰਧ ਕੱਢੀ ਹੈ, ਇਹ ਗੁਰਦਿੱਤਾ ਹੈ। ਮੇਰੇ ਵਾਲਿਆ ਰਿਸ਼ਤੇਦਾਰੀ ਬਹੁਤ ਵੱਡੀ ਹੈ। ਸਾਰਿਆਂ ਭਰਾਵਾਂ ਦਾ ਅੱਜ ਟੀਮਾਂ ਵੱਡੇ ਪੱਧਰ ਤੇ ਸਪਾਂਸਰ ਕੀਤੀਆਂ ਆਈਆਂ ਨੇ। ਸਾਦਾ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਦਾ, ਜਗਜੀਤ ਢੱਲੋ, ਜ਼ਿੰਮੇਵਾਰੀਆਂ ਵੱਡੀਆਂ। ਆ ਚੰਦਰਿਆ ਦੇਖ ਲੈ ਸਵਾਦ ਵੱਜੀ ਜਾਂਦਾ ਹੈ। ਔਰ ਕਬੱਡੀ ਹਰ ਰੇਡ ਤੇ ਆ ਮਾਇਆ ਲੱਗਦੀ ਰੇਡਰ ਭਾਈ ਦਾ।
ਇਹ ਮਾਇਆ ਲੱਗਦੀ ਮੇਲਾ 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 ਗੱਗੋਬੋਹੇ ਦਾ, ਅਸ਼ਕੇ ਅਸ਼ਕੇ ਕਰਦਾ ਮੇਲਾ ਗੱਗੋਬੋਹੇ ਦਾ, ਅਸ਼ਕੇ ਅਸ਼ਕੇ ਕਰਦਾ। ਇਹ ਗੁਰਦਿੱਤ ਹੈ, ਇਹ ਗੁਰਦਿੱਤ ਹੈ ਬਸਰਾ ਬ੍ਰਦਰ ਦਾ ਚਹੇਤਾ। ਅਗਲੀ ਰੇਡ ਕਹਿੰਦੇ ਨੌਜਵਾਨ ਅਮਰਤ ਪੱਟੀ ਵਾਲਾ ਕਬੱਡੀ ਪਾ ਰਿਹਾ। ਸਾਰੀ ਸੰਗਤ ਦਾ ਵੱਡੇ ਪੱਧਰ ਤੇ ਧੰਨ
ਦੇ ਹੈ ਮਾਵਾਂ ਦੇ ਨਾਲ ਹੀ ਸਾਰਾ ਕੁਝ ਹੁੰਦਾ ਹੈ। ਇਹ ਮਾਪਿਆਂ ਨੂੰ ਪਤਾ ਲੈ ਵੀ ਬਗੇਲ ਨਜ਼ਾਰੇ ਵੱਜੀ ਜਾਂਦੇ ਆ ਅੱਜ ਦੇ ਖੇਡ ਮੇਲੇ ਦੇ ਵੀ। ਇੱਧਰ ਦੇਖਦੇ ਆ ਨਿੱਕੇ ਨਦੌਰ ਦੀਆਂ ਤਿੰਨਾਂ ਤੇ ਪੰਜ ਹਜ਼ਾਰ ਸੀਗਾ, ਤਿੰਨ ਹੋ ਗਈਆਂ, ਤਿੰਨ ਕਬੱਡੀਆਂ ਪੈ ਗਈਆਂ।
ਜਿਹੜੇ ਜਿਹੜੇ ਪੈਸੇ ਆ ਜਗਜੀਤ ਪਾਜੀ, ਉਹ ਆਪਣੇ ਪੈਸੇ ਦੇਣ ਵਾਲੇ ਰਹਿੰਦੇ, ਆਪਾਂ ਬਾਅਦ ਚ ਦੇ ਦਿਆਂਗੇ ਪਲੀਜ਼।
ਗੁਰਪੇਜ ਨਿੱਕਾ ਨਦੌਰ।
ਸ਼ੀਲ ਸ਼ੀਲੂ ਦੇ ਔਰ ਸਾਹਮਣੇ ਆਹ ਗੁਰਦਿੱਤ ਮੇਰੇ ਮਿੱਤਰੋ ਖੇਡ ਮੈਦਾਨ ਵਿੱਚ ਸੁਖਮਨ ਤੇ ਨਾਲ ਗੱਲਾਂ ਦੁਨੀਆ ਵਿੱਚ ਹੋਈਆਂ ਪਈਆਂ। ਅਰਸ਼ ਦੇ ਜਿਹੜੇ ਜੱਫੇ ਦਾ ਉਹ।